ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਮੌਤ ਦੀਆਂ ਬਰੂਹਾਂ ਤੋਂ ਮੁੜੀ ਜ਼ਿੰਦਗੀ, ਜਿਸ ਨੂੰ ਲਿਖਿਆ ਹੈ ਆਤਮਾ ਸਿੰਘ ਕੁਮਾਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਆਓ ਆਪਾਂ ਰਲ ਮਿਲ ਕੇ ਜਾਤਾਂ, ਧਰਮਾਂ, ਨਸਲਾਂ ਅਤੇ ਫਿਰਕਿਆਂ ਦੀਆਂ ਤੰਗ ਬਲਗਣਾਂ ਤੋਂ ਉੱਪਰ ਉੱਠ ਕੇ। ਦਸੰਬਰ ਮਹੀਨਾ ਹੋਣ ਕਾਰਨ ਕੜਾਕੇ ਦੀ ਸਰਦੀ ਦੇ ਦਿਨ ਸਨ। ਸੰਨ ਉੱਨੀ ਸੌ ਬਾਨਵੇਂ ਦੌਰਾਨ ਜਦੋਂ ਪੰਜਾਬ ਵਿੱਚ ਖਾੜਕੂਵਾਦ ਆਪਣੇ ਆਖਰੀ ਸਾਹ ਗਿਣ ਰਿਹਾ ਸੀ, ਇਹ ਅਜਿਹਾ ਦਹਿਸ਼ਤ ਦਾ ਸਮਾਂ ਸੀ ਜਦੋਂ ਸ਼ਾਮ ਪੰਜ ਵਜੇ ਤੋਂ ਪਹਿਲਾਂ ਹੀ ਲੋਕ ਆਪੋ ਆਪਣੇ ਘਰਾਂ ਵਿੱਚ ਸਹਿਮ ਅਤੇ ਬੇਭਰੋਸਗੀ ਦੇ ਆਲਮ ਵਿੱਚੋਂ ਵਿਚਰਦਿਆਂ ਸਿਮਟ ਜਾਂਦੇ ਸਨ। ਲੋਕ ਉਹ ਜੀਵਨ ਜਿਉਂ ਨਹੀਂ ਸਨ ਰਹੇ, ਸਗੋਂ ਸਹਿਮ ਦੇ ਸਾਏ ਹੇਠ ਇੱਕ ਤਰ੍ਹਾਂ ਨਾਲ ਦਿਨ ਕਟੀ ਕਰ ਰਹੇ ਸਨ। ਖੌਫ ਅਤੇ ਦਹਿਸ਼ਤ ਭਰੇ ਮਾਹੌਲ ਦੇ ਅਜਿਹੇ ਸਮੇਂ ਦੌਰਾਨ ਹੀ ਸ਼ਾਮ ਵੇਲੇ ਇੱਕ ਗੱਡੀ ਸਾਡੇ ਦਰਵਾਜ਼ੇ ਤੇ ਆ ਕੇ ਰੁਕੀ। ਝਿਜਕਦਿਆਂ ਦਰਵਾਜ਼ਾ ਖੋਲ੍ਹਣ ਉਪਰੰਤ ਪਤਾ ਲੱਗਾ ਕਿ ਉਹ ਤਾਂ ਸਾਡੇ ਨੇੜਲੇ ਰਿਸ਼ਤੇਦਾਰ ਹੀ ਸਨ। ਚਾਹ ਪਾਣੀ ਪੀਣ ਉਪਰੰਤ ਉਹਨਾਂ ਦਾ ਆਉਣ ਦਾ ਮਕਸਦ ਪਤਾ ਲੱਗਿਆ ਤਾਂ ਉਹ ਕਹਿਣ ਲੱਗੇ ਕਿ ਮਾਸਟਰ ਜੀ, ਕੁਝ ਘਰੇਲੂ ਕਾਰਨਾਂ ਕਰਕੇ ਸਾਡਾ ਆਪਸੀ ਮਾਮੂਲੀ ਜਿਹਾ ਝਗੜਾ ਹੋ ਗਿਆ ਹੈ। ਦੋਵੇਂ ਧਿਰਾਂ ਤੁਹਾਡੀ ਗੱਲਾਂ ਸੁਣ ਲਈਆਂ ਨੇ, ਕਹਿ ਸੁਣ ਕੇ ਸਾਡਾ ਮਸਲਾ ਹੱਲ ਕਰਵਾ ਦਿਓ। ਕੁਝ ਕੁ ਸੋਚਣ ਉਪਰੰਤ ਮੈਂ ਉਹਨਾਂ ਨੂੰ ਕਿਹਾ, ਬਾਈ ਜੀ, ਆਪਾਂ ਪਿੰਡ ਰਹਿੰਦੇ ਵੱਡੇ ਭਰਾ ਮਾਸਟਰ ਜੀ ਨੂੰ ਵੀ ਨਾਲ ਹੀ ਲੈ ਚੱਲਦੇ ਹਾਂ। ਵੱਡਾ ਹੋਣ ਕਰਕੇ ਸਾਰੇ ਰਿਸ਼ਤੇਦਾਰ ਉਹਨਾਂ ਦਾ ਸਤਿਕਾਰ ਵੀ ਕਰਦੇ ਸਨ। ਸਾਡਾ ਜੱਦੀ ਪਿੰਡ ਮੇਰੀ ਰਿਹਾਇਸ਼ ਤੋਂ ਤਕਰੀਬਨ ਅਠਾਰਾਂ ਕੁ ਕਿਲੋਮੀਟਰ ਦੂਰ ਤੇ ਹੋਵੇਗਾ। ਉਹਨਾਂ ਨੇ ਇਸ ਤੇ ਸਹਿਮਤੀ ਵਿੱਚ ਸਿਰ ਹਿਲਾ ਦਿੱਤਾ। ਜਦੋਂ ਅਸੀਂ ਉਹਨਾਂ ਨੂੰ ਨਾਲ ਲੈ ਕੇ ਪਿੰਡੋਂ ਤੁਰੇ ਤਾਂ ਸੂਰਜ ਪੱਛਮ ਦੀ ਬੁੱਕਲ ਵਿੱਚ ਛੁਪਣ ਦੀ ਤਿਆਰੀ ਕਰ ਰਿਹਾ ਸੀ। ਅਸੀਂ ਕਰੀਬ ਘੰਟੇ ਕੁ ਵਿੱਚ ਹੀ ਉਹਨਾਂ ਦੇ ਪਿੰਡ ਜਾ ਪਹੁੰਚੇ। ਘੰਟੇ ਕੁ ਦੀ ਗੱਲਬਾਤ ਤੋਂ ਬਾਅਦ ਉਹਨਾਂ ਦੀਆਂ ਗਲਤਫਹਿਮੀਆਂ ਅਤੇ ਸ਼ੰਕਿਆਂ ਦੀ ਨਿਵਰਤੀ ਹੋਣ ਉਪਰੰਤ ਮਸਲਾ ਹੱਲ ਹੋ ਗਿਆ। ਸਰਦੀ ਦਾ ਸਮਾਂ ਹੋਣ ਕਾਰਨ ਚੁਫੇਰੇ ਕਾਫੀ ਹਨੇਰਾ ਪਸਰ ਚੁੱਕਾ ਸੀ। ਉਹਨਾਂ ਨੇ ਮਾੜੇ ਹਾਲਾਤ ਦਾ ਵਾਸਤਾ ਪਾਉਂਦਿਆਂ ਸਾਨੂੰ ਸਵੇਰੇ ਜਾਣ ਲਈ ਬਹੁਤ ਜ਼ੋਰ ਪਾਇਆ, ਪਰੰਤੂ ਸਾਡੇ ਵਾਪਸ ਘਰ ਮੁੜਨ ਦੀ ਜਿੱਦ ਤੇ ਅੜੇ ਰਹਿਣ ਕਾਰਨ ਉਹਨਾਂ ਨੇ ਸਾਨੂੰ ਆਪਣਾ ਆਉਣ ਲੱਗੇ ਸਕੂਟਰ ਦੇ ਦਿੱਤਾ।
ਇਸ ਉਪਰੰਤ ਅਸੀਂ ਸਕੂਟਰ ਤੇ ਆਪਣੇ ਰਿਹਾਇਸ਼ ਵਾਲੇ ਸ਼ਹਿਰ ਵੱਲ ਚਾਲੇ ਪਾ ਦਿੱਤੇ। ਇਸ ਰਸਤੇ ਤੇ ਇੱਕ ਕਸਬਾਨੁਮਾ ਪਿੰਡ ਪੈਂਦਾ ਸੀ। ਮੁੱਖ ਸੜਕ ਤੇ ਹੀ ਪੁਲਿਸ ਸਟੇਸ਼ਨ ਵੀ ਸਥਿਤ ਸੀ। ਥਾਣੇ ਦੇ ਦਰਵਾਜ਼ੇ ਅੱਗੇ ਸਿਪਾਹੀਆਂ ਨਾਲ ਭਰਿਆ ਇੱਕ ਕੈਂਟਰ ਖਲੋਤਾ ਸੀ। ਕੈਂਟਰ ਕੋਲੋਂ ਲੰਘਦਿਆਂ ਮੈਂ ਇੱਕ ਵਾਕਿਫ ਸਿਪਾਹੀ ਨੂੰ ਫਤਿਹ ਵੀ ਬੁਲਾਈ ਅਤੇ ਅਸੀਂ ਆਪਣੀ ਮੰਜ਼ਿਲ ਵੱਲ ਲਗਾਤਾਰ ਵਧਣ ਲੱਗੇ। ਉੱਥੋਂ ਅਸੀਂ ਹਾਲੇ ਡੇਢ ਕੁ ਕਿਲੋਮੀਟਰ ਦਾ ਸਫ਼ਰ ਹੀ ਮੁਸ਼ਕਲ ਨਾਲ ਤੈਅ ਕੀਤਾ ਹੋਵੇਗਾ ਕਿ ਪਿੱਛੇ ਤੋਂ ਇੱਕ ਤੇਜ਼ ਰੌਸ਼ਨੀ ਵਾਲਾ ਸਾਡਾ ਪਿੱਛਾ ਕਰਨ ਲੱਗੀ ਗੱਡੀ। ਸਕੂਟਰ ਦੀ ਪਿਛਲੀ ਸੀਟ ਤੇ ਬੈਠੇ ਆਪਣੇ ਅਧਿਆਪਕ ਭਰਾ ਨੂੰ ਮੈਂ ਕਿਹਾ, "ਬਾਈ ਜੀ, ਕੋਈ ਗੜਬੜ ਲੱਗਦੀ ਹੈ।" ਅੱਗੋਂ ਜਵਾਬ ਮਿਲਿਆ, "ਵੱਡੀ ਸੜਕ ਹੈ, ਇੱਥੇ ਤਾਂ ਕੁਝ ਨਾ ਕੁਝ ਆਉਂਦਾ ਹੀ ਰਹਿੰਦਾ ਹੈ, ਦੱਬੀ ਚੱਲ।" ਭਰਾ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਪੁਲਿਸ ਵਾਲਿਆਂ ਕੈਂਟਰ ਸਾਡੇ ਮੂਹਰੇ ਟੇਢਾ ਕਰਕੇ ਲਗਾ ਦਿੱਤਾ। ਮੈਂ ਹੁਸ਼ਿਆਰੀ ਨਾਲ ਬ੍ਰੇਕ ਲਾ ਕੇ ਹਾਦਸਾ ਹੋਣੋਂ ਬਚਾ ਲਿਆ। ਕੈਂਟਰ ਵਿੱਚੋਂ ਦਗੜ-ਦਗੜ ਕਰਦੇ ਛਾਲਾਂ ਮਾਰ ਕੇ ਪੁਲਸੀਆਂ ਨੇ ਬੰਦੂਕਾਂ ਸਾਡੇ ਵੱਲ ਸੇਧ ਲਈਆਂ। ਇੰਸਪੈਕਟਰ ਹੇਠਾਂ ਉਤਰਦਿਆਂ ਹੀ ਗਰਜਿਆ, "ਹੈਂਡਜ਼ ਅੱਪ!" ਸੁਣਦਿਆਂ ਹੀ ਮੇਰਾ ਤਰਾਹ ਜਿਹਾ ਨਿਕਲ ਗਿਆ ਅਤੇ ਡਰਦਿਆਂ-ਡਰਦਿਆਂ ਸਕੂਟਰ ਦਾ ਸਟੈਂਡ ਲਗਾ ਕੇ ਮੈਂ ਹੱਥ ਉਤਾਂਹ ਕਰ ਲਏ। ਇੰਸਪੈਕਟਰ ਦੀ ਕੜਕਵੀਂ ਆਵਾਜ਼ ਫਿਰ ਸੁਣਾਈ ਦਿੱਤੀ, "ਡਰਾਈਵਰ, ਹੱਥ ਖੜ੍ਹੇ ਕਰਕੇ ਮੇਰੇ ਕੋਲ ਚਲੇ ਆਓ। ਕੋਈ ਐਕਸ਼ਨ ਕਰਨ ਦੀ ਗਲਤੀ ਨਾ ਕਰ ਬੈਠਣਾ।" ਮੇਰੇ ਨੇੜੇ ਪਹੁੰਚਦਿਆਂ ਹੀ ਉਸ ਨੇ ਸਵਾਲਾਂ ਦੀ ਝੜੀ ਲਗਾ ਦਿੱਤੀ, "ਤੂੰ ਕੌਣ ਐ? ਕਿਹੜੇ ਖਾੜਕੂ ਗਰੁੱਪ ਨਾਲ ਸੰਬੰਧਿਤ ਐ? ਅੱਜ ਤਾਂ ਅੱਜ ਦਾ ਐਕਸ਼ਨ ਕਿੱਥੇ ਕਰਨਾ ਸੀ?" ਇਸ ਗੱਲਬਾਤ ਤੋਂ ਮੇਰੀ ਵਧੀ ਹੋਈ ਘਬਰਾਹਟ ਕੁਝ ਹੱਦ ਤੱਕ ਘਟ ਗਈ ਅਤੇ ਮਾਨਸਿਕ ਤੌਰ ਤੇ ਤਸੱਲੀ ਵੀ ਹੋ ਗਈ ਕਿ ਹੁਣ ਖ਼ਤਰੇ ਵਾਲੀ ਗੱਲ ਟਲ ਗਈ ਹੈ। ਮੈਂ ਕਿਹਾ, "ਸਰਦਾਰ ਜੀ, ਅਸੀਂ ਦੋਵੇਂ ਸਕੇ ਭਰਾ ਹਾਂ ਅਤੇ ਨਾਲ ਹੀ ਅਧਿਆਪਕ ਵੀ ਹਾਂ।" ਇਸ ਦੇ ਨਾਲ ਹੀ ਰਿਸ਼ਤੇਦਾਰੀ ਵਿੱਚ ਝਗੜੇ ਵਾਲੀ ਤਮਾਮ ਮਿਥਿਆ ਵੀ ਸੰਖੇਪ ਰੂਪ ਵਿੱਚ ਮੈਂ ਇੰਸਪੈਕਟਰ ਅੱਗੇ ਰੱਖ ਦਿੱਤੀ। ਇੰਸਪੈਕਟਰ ਨੇ ਮੈਨੂੰ ਫਿਰ ਸਵਾਲ ਦਾਗਿਆ, "ਸ਼ਨਾਖ਼ਤੀ ਕਾਰਡ ਹੈ?" ਮਹਿਕਮੇ ਵੱਲੋਂ ਜਾਰੀ ਸ਼ਨਾਖ਼ਤੀ ਕਾਰਡ ਮੈਂ ਉਸ ਅੱਗੇ ਕਰ ਦਿੱਤਾ, ਜਿਸ ਦੀ ਉਸਨੇ ਬੈਟਰੀ ਦੀ ਤੇਜ਼ ਰੌਸ਼ਨੀ ਵਿੱਚ ਪੂਰੀ ਤਸੱਲੀ ਕਰ ਲਈ। ਫਿਰ ਵੀ ਮੈਨੂੰ ਪੈਰੋਂ ਕੱਢਦਿਆਂ ਅਤੇ ਮੀਸਣੀ ਹਾਸੀ ਹੱਸਦਿਆਂ ਉਸਨੇ ਕਿਹਾ, "ਇਹ ਤਾਂ ਜਾਅਲੀ ਲੱਗਦਾ ਹੈ। ਖਾੜਕੂ ਅਜਿਹੇ ਕੰਮਾਂ ਵਿੱਚ ਬਹੁਤ ਹੀ ਮੁਹਾਰਤ ਹਾਸਲ ਕਰ ਚੁੱਕੇ ਹਨ।
ਇਸ ਉਪਰੰਤ ਉਹਨਾਂ ਮੇਰੇ ਵੱਡੇ ਭਰਾ ਨੂੰ ਵੱਖਰੇ ਤੌਰ 'ਤੇ ਬੁਲਾ ਕੇ ਉਸ ਦੀ ਵੀ ਬਰੀਕੀ ਨਾਲ ਪੁਣ-ਛਾਣ ਕੀਤੀ। ਬਾਅਦ ਵਿੱਚ ਇੰਸਪੈਕਟਰ ਨੇ ਕਿਹਾ, "ਤੁਹਾਡੇ ਪਿੰਡ ਦੇ ਤਿੰਨ ਮੁੰਡੇ ਖਾੜਕੂ ਗਤੀਵਿਧੀਆਂ ਵਿੱਚ ਲਿਪਤ ਹਨ। ਉਹਨਾਂ ਵਿੱਚੋਂ ਬੂਟਾ ਸਿੰਘ ਇੱਕ ਮਸ਼ਹੂਰ ਅੱਤਵਾਦੀ ਹੈ। ਉਸ ਲੜਕੇ ਨੂੰ ਤੁਸੀਂ ਜਾਣਦੇ ਹੋ?" ਮੈਂ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ, "ਜਦੋਂ ਮੈਂ ਆਪਣੇ ਪਿੰਡ ਦੇ ਸਕੂਲ ਵਿੱਚ ਅਧਿਆਪਕ ਵਜੋਂ ਤਾਇਨਾਤ ਸੀ, ਮੈਂ ਵੀ ਉਸ ਨੂੰ ਸਕੂਲ ਵਿੱਚ ਦਾਖ਼ਲ ਕੀਤਾ ਸੀ। ਉਪਰੰਤ ਉੱਥੋਂ ਮੇਰੀ ਬਦਲੀ ਹੋ ਗਈ ਅਤੇ ਨਾਲ ਨਾਲ ਹੀ ਮੈਂ ਪਿੰਡ ਤੋਂ ਸ਼ਹਿਰ ਰਿਹਾਇਸ਼ ਕਰ ਲਈ। ਉਸ ਤੋਂ ਬਾਅਦ ਉਹ ਕਦੀ ਮੈਨੂੰ ਨਹੀਂ ਮਿਲਿਆ ਅਤੇ ਨਾ ਹੀ ਉਸ ਦੀਆਂ ਗਤੀਵਿਧੀਆਂ ਬਾਰੇ ਹੀ ਮੈਨੂੰ ਕੋਈ ਜਾਣਕਾਰੀ ਹੈ।" ਛਾਣਬੀਣ ਉਪਰੰਤ ਨਸੀਹਤ ਦਿੰਦਿਆਂ ਇੰਸਪੈਕਟਰ ਕਹਿਣ ਲੱਗਾ, "ਅੱਜ ਤੋਂ ਬਾਅਦ ਭੁੱਲ ਕੇ ਵੀ ਅਜਿਹਾ ਕਦਮ ਨਾ ਚੁੱਕਣਾ। ਮੈਂ ਅੱਜ ਹੀ ਇਸ ਥਾਣੇ ਦਾ ਚਾਰਜ ਸੰਭਾਲਿਆ ਹੈ। ਜੇਕਰ ਪਹਿਲਾ ਥਾਣੇਦਾਰ ਹੁੰਦਾ ਤਾਂ ਤੁਹਾਡਾ ਫਰਜ਼ੀ ਮੁਕਾਬਲਾ ਦਿਖਾ ਕੇ ਆਪਣੇ ਖਾਤੇ ਪਾ ਲੈਂਦਾ। ਅੱਗ ਮੱਚਦੀ ਵਿੱਚ ਸ਼ਨਾਖ਼ਤੀ ਪੱਤਰਾਂ ਨੂੰ ਕੌਣ ਪੁੱਛਦਾ ਹੈ? ਨਾਲੇ ਅਸੀਂ ਕਿਹੜਾ ਤੁਹਾਡੇ ਸ਼ਨਾਖ਼ਤੀ ਕਾਰਡ ਕਿਤੇ ਪੇਸ਼ ਕਰਨੇ ਹੁੰਦੇ ਐ। ਤੁਹਾਡੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਇਸ ਘਰਾਟੀ ਇੰਨੀਂ ਦਿਨੀਂ ਇਹੋ ਜਿਹਾ ਹੀ ਪੀਸਿਆ ਜਾਂਦਾ ਹੈ।" ਥਾਣੇਦਾਰ ਇੱਕੋ ਸਾਹੇ ਬੋਲਦਾ-ਬੋਲਦਾ ਇਉਂ ਜਾਪਦਾ ਸੀ, ਜਿਵੇਂ ਉਸ ਸਮੇਂ ਦੇ ਅਣਮਨੁੱਖੀ ਅੱਤਿਆਚਾਰ ਅੱਤਿਆਚਾਰਾਂ, ਗੈਰ ਸੰਵਿਧਾਨਕ ਗਤੀਵਿਧੀਆਂ ਅਤੇ ਖਾੜਕੂਵਾਦ ਦੀ ਆੜ ਵਿੱਚ ਬੇਕਸੂਰ ਨੌਜਵਾਨਾਂ ਦੇ ਹੋ ਰਹੇ ਫਰਜ਼ੀ ਮੁਕਾਬਲਿਆਂ ਦੀ ਹਕੀਕੀ ਤਸਵੀਰ ਦਾ ਭਾਂਡਾ ਸਰੇ ਬਾਜ਼ਾਰ ਭੰਨ ਰਿਹਾ ਹੋਵੇ। ਇੰਨੇ ਵਰ੍ਹੇ ਬੀਤਣ ਦੇ ਬਾਵਜੂਦ ਅੱਜ ਵੀ ਜਦੋਂ ਇਹ ਦਿਲ ਕੰਬਾਊ ਘਟਨਾ ਮਨ ਮਸਤਕ ਦੇ ਕਿਸੇ ਕੋਨੇ ਵਿੱਚ ਪਈ ਮੁੜ ਉੱਭਰ ਆਉਂਦੀ ਹੈ, ਤਾਂ ਸਮੁੱਚਾ ਘਟਨਾਕ੍ਰਮ ਕਿਸੇ ਫਿਲਮੀ ਦ੍ਰਿਸ਼ ਵਾਂਗ ਅੱਖਾਂ ਸਾਹਮਣਿਓਂ ਲੰਘ ਜਾਂਦਾ ਹੈ। ਸੋਚਦਾ ਹਾਂ ਕਿ ਇਸ ਚੰਦਰੀ ਹਨੇਰੀ ਨੇ ਦੋਵਾਂ ਪਾਸਿਆਂ ਤੋਂ ਪਤਾ ਨਹੀਂ ਕਿੰਨੇ ਨਿਰਦੋਸ਼ਾਂ ਨੂੰ ਆਪਣੀ ਲਪੇਟ ਵਿੱਚ ਲਿਆ ਹੋਵੇਗਾ। ਕਿੰਨੀਆਂ ਮਾਸੂਮ ਜਿੰਦਾਂ ਨੂੰ ਇਸ ਕਾਲੀ ਹਨੇਰੀ ਨੇ ਮਾਪਿਆਂ ਤੋਂ ਬੱਚਿਆਂ ਨੂੰ, ਮਾਵਾਂ ਨੂੰ ਪੁੱਤਰਾਂ ਨੂੰ, ਭੈਣਾਂ ਨੂੰ ਵੀਰਾਂ ਤੇ ਸੁਹਾਗਣਾਂ ਨੂੰ ਉਹਨਾਂ ਦੇ ਸੁਹਾਗ ਤੋਂ ਵਾਂਝਾ ਕੀਤਾ ਹੋਵੇਗਾ। ਅੱਜ ਵੀ ਇਹ ਬੇਦੋਸ਼ੋਂ ਪੀੜਤ ਬੇਦੋਸ਼ੇ ਪੀੜਤ ਵਕਤ ਦੀਆਂ ਠੋਕਰਾਂ ਖਾਂਦੇ ਪਤਾ ਨਹੀਂ ਕਿਸ ਤਰ੍ਹਾਂ ਅਤੇ ਕਿੰਨ੍ਹਾਂ ਹਾਲਾਤਾਂ ਵਿੱਚ ਜੀਵਨ ਰੂਪੀ ਗੱਡੀ ਨੂੰ ਰੋੜ੍ਹਨ ਵਿੱਚ ਮਜਬੂਰ ਹੋਣਗੇ।
ਇਸ ਤੋਂ ਇਲਾਵਾ ਪੰਜਾਬ ਦਾ ਜੋ ਮਾਲੀ ਨੁਕਸਾਨ ਹੋਇਆ ਹੈ, ਉਸ ਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ। ਇਸ ਲਈ ਸਮੁੱਚੇ ਮਨੁੱਖੀ ਭਾਈਚਾਰੇ ਨੂੰ ਗੁਜ਼ਾਰਿਸ਼ ਹੈ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਜਾਤਾਂ, ਧਰਮਾਂ, ਨਸਲਾਂ ਅਤੇ ਫਿਰਕਿਆਂ ਦੀਆਂ ਤੰਗ ਵਰਗਲਾਂ ਤੋਂ ਉੱਪਰ ਉੱਠ ਕੇ ਸਿਰਫ ਤੇ ਸਿਰਫ ਇੱਕ ਮਨੁੱਖ ਵਜੋਂ ਹੀ ਸਮਾਜਿਕ ਮੰਚ ਤੇ ਵਿਚਰਨ ਦਾ ਅਹਿਦ ਕਰੀਏ, ਤਾਂ ਕਿ ਭਵਿੱਖ ਵਿੱਚ ਅਜਿਹੀਆਂ ਕਾਲੀਆਂ ਰਾਤਾਂ ਅਤੇ ਖੂਨੀ ਦ੍ਰਿਸ਼ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਤੇ ਮੁੜ ਦੇਖਣ ਨੂੰ ਨਾ ਮਿਲਣ। ਬਹੁਤ ਹੀ ਵਧੀਆ ਕਹਾਣੀ ਹੈ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਤਵਾਦ ਬਾਰੇ ਵੀ ਆਪਣੇ ਕਮੈਂਟ ਕਰਕੇ ਦੱਸਣਾ, ਕਿਸੇ ਕਿਸੇ ਨੇ ਇਸ ਬਾਰੇ ਸੁਣਿਆ, ਦੇਖਿਆ, ਇਸ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਣਾ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।